ਕਹਿਣਾ ਚਾਹੁੰਦਾ ਕਿ ਡਾਇਰੈਕਟ ਰਿਸਪੌਂਸਿਬਿਲਿਟੀ ਆਪ ਦੀ ਸਰਕਾਰ ਦੀ ਹੈ। ਹੁਣ ਤੇ ਸਾਰੇ ਅਫੀਸ਼ੀਅਲ ਦੱਸ ਰਹੇ ਨੇ ਅਸੀਂ ਬੰਦੇ ਗ੍ਰਿਫਤਾਰ ਕਰ ਲਏ ਨੇ। ਸਾਡਾ ਕਹਿਣਾ ਹੈ ਕਿ ਕਈ ਸਾਲਾਂ ਦੀ ਇਹ ਚੀਜ਼ ਵਿਕ ਰਹੀ ਹੈ, ਉਦੋਂ ਅਜੇ ਤੱਕ ਕਿਉਂ ਇਹਨਾਂ ਨੂੰ ਬੰਦ ਨਹੀਂ ਕੀਤਾ? ਜਿਹੜੀ ਨਸ਼ੇ ਦੇ ਖਿਲਾਫ ਮੁਹਿੰਮ ਹੈ, ਉਹਦਾ ਮਕਸਦ ਕੀ ਹੋਇਆ? ਅੱਜ ਗਰਾਊਂਡ ਰਿਐਲਿਟੀਜ਼ ਤੁਹਾਨੂੰ ਪਤਾ ਲੱਗ ਗਈਆਂ। ਇੱਕ ਰਾਤ ਦੇ ਵਿੱਚ ਮਜੀਠੇ ਹਲਕੇ 'ਚ ਸੋਲਾਂ ਆਦਮੀਆਂ ਦੀ ਮੌਤਾਂ ਹੋ ਚੁੱਕੀਆਂ ਨੇ, ਅੱਠ ਤੋਂ ਦਸ ਕ੍ਰਿਟੀਕਲ ਹਾਲਤ 'ਚ ਪਏ। ਤੋ that means it's a complete failed government. ਇਹਨਾਂ ਦੀ ਇੰਟੈਲੀਜੈਂਸ ਕਿੱਥੇ ਸੀ? ਆ ਤੁਹਾਡੇ ਸਾਹਮਣੇ ਹੀ ਹੈ ਜੋ ਕੁਝ ਹੋ ਰਿਹਾ ਜੀ। ਇਸ ਤੋਂ ਵੱਡੀ ਅਨਫੋਰਚੂਨੇਟ ਗੱਲ ਕੀ, ਗਰੀਬ ਲੋਕ ਨੇ ਵਿਚਾਰੇ ਸਾਰੇ।
ਕਈਆਂ ਦੇ ਬੱਚੇ ਹੀ ਰਹਿ ਗਏ ਇਕੱਲੇ, ਮਾਂ ਪਿਓ।
ਕ੍ਰੀਮੇਸ਼ਨ ਵੀ ਹੋ ਚੁੱਕੀ ਬਾਜਵਾ ਸਾਹਿਬ।
ਕ੍ਰੀਮੇਸ਼ਨ ਹੁਣ ਇਸ ਗੱਲ ਦਾ ਤੇ ਮੈਨੂੰ ਵੀ ਬਾਹਰ ਇਹ ਦੱਸਿਆ ਗਿਆ ਕਿ ਜਿਹੜੇ ਉਹਦੇ ਚ ਪੋਸਟਮਾਰਟਮ ਕਰਾਏ ਗਏ, ਨਹੀਂ ਕਰਾਏ ਗਏ, ਇਹ ਤਾਂ ਸਰਕਾਰ ਹੀ ਦੱਸੇਗੀ ਜੀ। Do they want to do they want to cover it?
ਅੰਕੜੇ ਅੰਕੜੇ ਘੱਟ ਕਰਨ ਦੀ ਕੋਸ਼ਿਸ਼ ਹੈ, ਬਚਾਉਣ ਦੀ ਕੋਸ਼ਿਸ਼ ਹੈ।
ਹਾਂਜੀ, ਦੇਖੋ, ਮੈਂ ਕੁਝ ਨਹੀਂ ਇਹਦੇ ਤੇ ਕਹਿ ਸਕਦਾ, ਮੈਨੂੰ ਤੇ ਜੋ ਤੁਸੀਂ ਦੱਸ ਰਹੇ ਹੋ ਮੈਂ ਉਹ ਹੀ ਗੱਲ ਕਹਿ ਰਿਹਾ, ਪਰ ਸਾਰੀ ਚੀਜ਼ ਦੀ ਤਹਿਕੀਕਾਤ ਇਮਾਨਦਾਰੀ ਨਾਲ ਹੋਣੀ ਚਾਹੀਦੀ।
ਅੰਕੜੇ।
ਮੈਂ ਇੰਨੀ ਗੱਲ ਚੀਫ ਮਿਨਿਸਟਰ ਨੂੰ ਕਹੂੰਗਾ, ਜੇ ਇੱਥੇ ਆਏ ਹੋ, ਇਮਾਨਦਾਰੀ ਨਾਲ ਤਹਿਕੀਕਾਤ ਕਰਿਓ। ਜੋ ਆਦਤਾਂ ਨੇ ਕਿ ਇੱਥੇ ਆਣਾ, ਗੱਲਬਾਤ ਕਰਨੀ, ਫੇਰ ਲੋਕਾਂ ਨੂੰ ਵਾਅਦੇ ਕਰਨੇ, ਵਾਅਦਾ ਖਿਲਾਫੀ ਕਰਨੀ ਤੇ ਫਿਰ ਚਲੇ ਜਾਣਾ, ਉਹਦਾ ਕੋਈ ਮਕਸਦ ਨਹੀਂ।
ਬਾਜਵਾ ਸਾਹਿਬ, ਕਾਂਗਰਸ ਸੀਐਮ ਸਾਹਿਬ ਹੁਣੇ ਹੁਣੇ ਐਸਐਚਓ ਤੇ ਡੀਐਸਪੀ ਜਿਹੜਾ ਸਸਪੈਂਡ ਕਰ ਦਿੱਤੇ ਨੇ ਜੀ, ਹੁਣੇ ਹੁਣੇ ਕੀਤੇ ਨੇ, ਆਰਡਰ ਆ ਗਏ ਜੀ।
ਯਾਰ, ਉਹ ਕਿਸੇ ਨੂੰ ਸਸਪੈਂਡ ਕਰਨਾ ਨਾ ਕਰਨਾ, ਉਹ ਤਾਂ ਸਰਕਾਰ ਦਾ ਕੰਮ ਹੈ ਨਾ, ਮੇਰਾ ਕੰਮ ਹੈ।
ਬਾਜਵਾ ਸਾਹਿਬ, ਕਾਂਗਰਸੀ ਸਰਕਾਰ
ਕੰਪਨਸੇਸ਼ਨ ਕੀ ਦਿਓਗੇ? ਮੈਂ ਤਾਂ ਸਵੇਰੇ ਮੰਗ ਕੀਤੀ ਹੈ, ਮੈਂ ਕੰਪਨਸੇਸ਼ਨ ਦਿਓ ਪੱਚੀ ਲੱਖ। ਔਰ ਮੈਂ ਕਿਉਂ ਕੀਤੀ ਹੈ, ਮੈਂ ਤੁਹਾਨੂੰ ਇਹ ਦੱਸ ਦਿਆਂ। ਗਿਆਰਾਂ ਹਜ਼ਾਰ ਕਰੋੜ ਰੈਵਨਿਊ ਇਹ ਕਮਾ ਰਿਹਾ ਜੀ ਸ਼ਰਾਬ ਤੋਂ, ਆਮਦਨ ਇਹਨਾਂ ਦੀ ਗਿਆਰਾਂ ਹਜ਼ਾਰ ਕਰੋੜ, ਤੇ ਜੇ ਪੱਚੀ ਪੱਚੀ ਲੱਖ ਦੇ ਵੀ ਦਿੱਤਾ ਪੰਦਰਾਂ ਜੀਆਂ ਦੇ ਪਰਿਵਾਰਾਂ ਨੂੰ, ਤੇ ਇਹਨਾਂ ਦਾ ਪੰਜ ਕਰੋੜ ਨਹੀਂ ਬਣਦਾ ਇਹਨਾਂ ਦਾ। ਜਦ ਤੁਸੀਂ ਆਮਦਨ ਕਰ ਰਹੇ ਹੋ, ਤੁਸੀਂ ਵੱਡੀ ਗੱਲ ਵੇਖੋ, ਇੱਕ ਬੜੀ ਵੱਡੀ ਸਾਜ਼ਿਸ਼ ਚੱਲ ਰਹੀ ਹੈ ਅੰਮ੍ਰਿਤਸਰ ਜ਼ਿਲ੍ਹੇ 'ਚ। ਇਹ ਨਜਾਇਜ਼ ਸ਼ਰਾਬ ਵਿਕ ਕਿਉਂ ਰਹੀ ਹੈ? ਕਿਉਂਕਿ ਨਹੀਂ, ਮਜਬੂਰੀ ਕਿਉਂ? ਕਿਉਂਕਿ ਐਮ ਆਰ ਪੀ ਤੇ ਜਿਹੜੇ ਸ਼ਰਾਬ ਵੇਚ ਰਹੇ ਸੀ, ਉਹਨਾਂ ਨੂੰ ਤਾਂ ਤੁਸੀਂ ਬੰਦ ਕਰਾ ਰਹੇ ਹੋ ਰਿਟੇਲ ਪ੍ਰਾਈਸ ਤੇ। ਔਰ ਤੁਸੀਂ ਰਿਟੇ- ਅਹ ਜਿਹੜੇ ਪ੍ਰੋਫਿਟ ਕਮਾ ਰਹੇ ਸੀ, ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਨਾਲ ਰਲੇ ਆ, ਉਹਨਾਂ ਦੇ ਪਾਰਟਨਰ ਨੇ, ਸਾਰਾ ਹੀ ਪਰਦਾ ਫਾਸ਼ ਹੋਊਗਾ, ਲੋਕ ਆਪ ਦੱਸਣਗੇ। ਔਰ ਇਸੇ ਕਾਰਨ ਕਰਕੇ ਉਹ ਸ਼ਰਾਬ ਮਹਿੰਗੀ ਹੋ ਗਈ, ਫਿਰ ਉਹ ਦੂਜੀ ਸ਼ਰਾਬ ਵੱਲ ਹੋ ਗਏ ਤੇ ਅੱਜ ਨੁਕਸਾਨ ਹੋ ਗਿਆ। ਉਹ ਮੈਂ ਨੌਕਰੀ ਦੀ ਮੈਂ ਨੌਕਰੀ ਦੀ ਕੰਪਨਸੇਸ਼ਨ ਦੀ, ਕਾਰਵਾਈ ਦੀ, ਪਰਚੇ ਦਰਜ ਕਰਨ ਦੀ ਮੰਗ ਕਰਦਾ। ਔਰ ਇਹਦੇ 'ਚ ਕਿ ਇਕੱਲਾ ਲ- ਛੋਟੇ ਅਫਸਰਾਂ ਦੇ ਗਾਜ ਡਿੱਗਣ ਨਾਲ ਕੁਝ ਨਹੀਂ ਹੋਣਾ, ਮਸਲਾ ਤਾਂ ਬਹੁਤ ਵੱਡੇ ਲੈਵਲ ਤੇ ਚੱਲ ਰਿਹਾ। ਔਰ ਇਹ ਬੰਦਿਆਂ ਨੇ ਕੁਝ ਦਿਨ ਪਹਿਲਾਂ ਇਹ ਜਿਹੜੇ ਵੱਡੇ ਸ਼ਰਾਬ ਦੇ ਧਨਾਢ ਠੇਕੇਦਾਰ ਨੇ, ਇੱਕ ਪਾਰਟੀ ਸੀਐਮ ਸਾਹਿਬ ਨੇ ਦਿੱਤੀ ਸੀ ਉਹ ਫਾਰਮ ਤੇ ਬਾਗ, ਜਿਹੜਾ ਕਿਹੜਾ ਫਾਰਮ ਹੈ ਚੰਡੀਗੜ੍ਹ ਤੋਂ ਬਾਹਰ, ਸੁਰਜੀਤ ਬਾਗ, ਉੱਥੇ ਵੀ ਕਈ ਪਹੁੰਚੇ ਸੀ। ਸੋ ਬੜਾ ਕੁਛ ਹੈ, ਪੋਲਿਟਿਕਸ ਨਹੀਂ, ਇਹ ਆਪ ਇਨਕੁਆਇਰੀ ਕਰਨ, ਸੱਚਾਈ ਸਾਹਮਣੇ ਲਿਆਉਣ, ਕਾਰਵਾਈ ਕਰਨ। ਹਾਂ, ਛੋਟੇ ਮੋਟੇ ਬੰਦਿਆਂ ਕਰਿੰਦਿਆਂ ਤੇ ਫੜ ਕੇ ਅੱਜ ਕਾਰਵਾਈ ਕਰਤੀ ਹੈ।
ਮੌਤਾਂ ਲਈ ਸਿੱਧੇ ਤੌਰ ਤੇ ਕਿਹਨੂੰ
ਜ਼ਿੰਮੇਵਾਰ ਕਿਹਨੂੰ ਮੰਨਦੇ ਹੋ? ਸਰਕਾਰ ਨੂੰ।
ਐਕਸਾਈਜ਼ ਮਿਨਿਸਟਰ ਦਾ
ਐਕਸਾਈਜ਼ ਮਿਨਿਸਟਰ ਨੂੰ ਅਸਤੀਫਾ ਦੇਣਾ ਚਾਹੀਦਾ ਜੀ ਇਮੀਡੀਏਟਲੀ, ਔਰ ਪੁਲਿਸ ਦਾ ਟੋਟਲ ਫੇਲਿਅਰ ਹੈ, ਕਿਉਂਕਿ ਪੁਲਿਸ ਔਰ ਐਕਸਾਈਜ਼ ਅਫੀਸ਼ੀਅਲ, ਈਟੀਸੀ, ਡੀਜੀਪੀ ਔਰ ਇੱਥੋਂ ਦੇ ਆਲਾ ਅਫਸਰਾਂ ਤੇ ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਇਹ ਤਾਂ ਰੋਜ਼ ਰੌਲਾ ਪਾਉਂਦੇ, ਡੀਜੀਪੀ ਸਾਹਿਬ ਰੋਜ਼ ਲਾਈਵ ਹੁੰਦੇ ਆ ਕਿ ਨਸ਼ਾ ਖਤਮ ਹੋ ਜਾਣਾ, ਫਲਾਣਾ ਹੋ ਜਾਣਾ, ਢੀਂਗ ਹੋ ਜਾਣਾ। ਪੁੱਛਣਾ ਚਾਹੁੰਦਾ ਕੀ ਹੋਇਆ ਫਿਰ ਭਾਈ?
ਸੋਲਾਂ ਮੌਤਾਂ ਹੋ ਗਈਆਂ ਆਪਣੀ ਪਿੱਠ ਥਾਪੜ ਰਹੀ ਕਿ ਰਾਤੋਂ ਰਾਤ ਛੇ ਸੀ
ਉਹ ਜੀ ਇਹ ਜੇ ਮੇਰੇ ਕੋਲ ਪਤਾ ਲੱਗਿਆ, ਜਿਹੜੇ ਜਿਹੜੇ ਸੱਤ ਅੱਠ ਬੰਦੇ ਤੁਹਾਡੇ ਅੱਖਾਂ 'ਚ ਘੱਟਾ ਪਾਉਣ ਦੇ, ਅਸਲ ਉਹ ਬੰਦੇ ਹੀ ਨਹੀਂ ਆ, ਅਸਲ ਬੰਦੇ ਹੋਰ ਨੇ।
ਮਜੀਠੀਆ ਸਾਹਿਬ, ਤੁਹਾਡਾ ਤੁਹਾਡਾ ਹਲਕਾ ਹੈ, ਤੁਹਾਨੂੰ।